ਗੁੱਡ ਮਾਰਨਿੰਗ ਸਟੂਡੈਂਟ, ਅੱਜ ਆਪਾਂ ਸੰਵਿਧਾਨ ਸਭਾ ਦੀਆਂ ਪ੍ਰਮੁੱਖ ਸਮਿਤੀਆਂ ਅਤੇ ਅਧਿਅਕਸ਼ ਪੜ੍ਹਾਂਗੇ। Important committees of the Constitution Assembly and their chairman. ਜਿਹੜੀ ਫਸਟ ਆਪਣੀ ਕਮੇਟੀ ਹੈ ਜਾਂ ਸਮਿਤੀ ਆ, ਉਹ ਹੈਗੀ ਸਦਨ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀਗੇ ਪੀ ਪਟਾਬੀ ਸੀਤਾਰਮਈਆ। ਜਿਹੜੀ ਨੈਕਸਟ ਸਮਿਤੀ ਆ, ਉਹ ਸੰਘ ਸੰਵਿਧਾਨ ਅਤੇ ਸੰਘ ਸ਼ਕਤੀ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀਗੇ, ਉਹ ਸੀਗੇ ਡਾਕਟਰ ਪੰਡਿਤ ਜਵਾਹਰ ਲਾਲ ਨਹਿਰੂ। ਜਿਹੜੀ ਨੈਕਸਟ ਆਪਣੀ ਸਮਿਤੀ ਹੈਗੀ, ਕਮੇਟੀ ਹੈ, ਉਹ ਹੈਗੀ ਖਰੜਾ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀਗੇ ਡਾਕਟਰ ਭੀਮ ਰਾਓ ਅੰਬੇਦਕਰ। ਜਿਹੜੀ ਨੈਕਸਟ ਸਮਿਤੀ ਹੈ ਘੱਟ ਗਿਣਤੀ ਉਪ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀ ਐਚ ਸੀ ਮੁਖਰਜੀ। ਜਿਹੜੀ ਨੈਕਸਟ ਸਮਿਤੀ ਹੈਗੀ, ਉਹ ਝੰਡਾ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀਗੇ ਡਾਕਟਰ ਰਜਿੰਦਰ ਪ੍ਰਸਾਦ। ਜਿਹੜੀ ਵਿੱਤ ਅਤੇ ਸਟਾਫ ਸਮਿਤੀ ਹੈ, ਉਹਨਾਂ ਦੇ ਵੀ ਜਿਹੜੇ ਚੇਅਰਮੈਨ ਸੀ ਡਾਕਟਰ ਰਜਿੰਦਰ ਪ੍ਰਸਾਦ। ਜਿਹੜੀ ਨੈਕਸਟ ਸੰਚਾਲਨ ਸਮਿਤੀ ਹੈ, ਉਹਦੇ ਵੀ ਜਿਹੜੇ ਚੇਅਰਮੈਨ ਸੀ ਡਾਕਟਰ ਰਜਿੰਦਰ ਪ੍ਰਸਾਦ। ਜਿਹੜੀ ਨੈਕਸਟ ਆਪਣੀ ਕਮੇਟੀ ਹੈ ਜਾਂ ਸਮਿਤੀ ਹੈ ਪ੍ਰਾਂਤੀ ਸੰਵਿਧਾਨ ਮੌਲਿਕ ਅਧਿਕਾਰ ਘੱਟ ਗਿਣਤੀ ਵਾਲੀ ਸਮਿਤੀ। ਇਹਦੇ ਜਿਹੜੇ ਅਧਿਅਕਸ਼ ਸੀਗੇ ਵੱਲਭ ਭਾਈ ਪਟੇਲ ਸੀਗੇ। ਜਿਹੜੀ ਨੈਕਸਟ ਹੈਗੀ ਕਾਰਜ ਸੰਚਾਲਨ ਸਮਿਤੀ। ਇਹਦੇ ਜਿਹੜੇ ਚੇਅਰਮੈਨ ਸੀਗੇ ਕੇ ਐਮ ਮੁਨਸ਼ੀ। ਹਾਂਜੀ, ਅੱਜ ਦੀ ਵੀਡੀਓ ਲਈ ਇੰਨਾ ਹੀ।